ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੋਲ ਪਹੁੰਚਿਆ ਅਮਨ ਭਾਜੀ, ਜੋ ਕਿ ਸ਼ਹਿਰ ਸਰਹਿੰਦ ਤੋਂ ਪਹੁੰਚਿਆ। ਤੇ ਬਾਈ ਦਾ welcome ਹੈਗਾ ਭਾਈ।
ਭਾਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਰ ਤੁਹਾਨੂੰ।
welcome ਭਾਈ ਤੁਹਾਡਾ। ਤੇ ਜੀ ਆਪਣੇ ਭਰਾ ਕੋਲ ਆਏ ਹੋਏ ਆ, ਤੇ welcome ਆ ਭਾਈ ਤੁਹਾਡਾ। ਤੇ ਆਪਾਂ ਨਾ ਬਾਈ ਨਾਲ ਗੱਲਬਾਤ ਕਰਦੇ ਆ। ਤੇ ਬਾਈ ਨੇ ਕੁਝ ਕੁ ਮਹੀਨਿਆਂ, ਪੰਜ ਛੇ ਮਹੀਨਿਆਂ ਦੇ ਵਿੱਚ ਆਪਣੇ ਚੈਨਲ ਨੂੰ ਗਰੋ ਕੀਤਾ ਹੈ, ਮਤਲਬ ਦਸ ਬਾਰਾਂ ਹਜ਼ਾਰ ਫੋਲੋਵਰ ਭਾਈ ਤੁਹਾਡੇ ਹੋਏ ਆ।
ਬਿਲਕੁਲ ਜੀ,
ਤੇ ਭਾਈ ਬਹੁਤ ਬਹੁਤ ਵਧਾਈਆਂ, ਕਿਉਂਕਿ ਬਾਰਾਂ ਹਜ਼ਾਰ ਫੋਲੋਵਰ ਵੀ ਕਰਨਾ ਬਹੁਤ ਔਖਾ ਹੈ ਅੱਜ ਦੇ ਟਾਈਮ ਦੇ ਵਿੱਚ।
ਜੀ
ਤੇ ਭਾਜੀ ਇੰਨੀ ਜਲਦੀ ਕਿਵੇਂ ਤੁਸੀਂ ਗਰੋ ਕੀਤਾ ਤੇ ਕੀ ਇਹੋ ਜਿਹਾ ਕੀ ਮਿਲ ਗਿਆ ਤੁਹਾਨੂੰ ਵੀ ਇੰਨੀ ਜਲਦੀ ਗਰੋ ਕਰ ਪਾਏ ਤੁਸੀਂ?
ਭਾਜੀ, ਮੈਂ ਤੁਹਾਨੂੰ ਦੱਸਦਾ ਵੀ ਜੇ ਬੰਦਾ ਕਹਿੰਦੇ ਮਨ ਔਰ ਪੂਰਾ ਦਿਲ ਲਗਾ ਕੇ ਕੰਮ ਕਰੇ ਨਾ, ਤਾਂ ਕੋਈ ਵੀ ਕੰਮ ਔਖਾ ਨਹੀਂ ਹੈਗਾ।
ਹੂੰ, ਰਾਈਟ, ਸਹੀ ਗੱਲ ਆ।
ਠੀਕ ਹੈ ਨਾ? ਕਿਉਂਕਿ ਜੇ ਬੰਦਾ ਪੂਰਾ ਮਨ ਲਾ ਕੇ ਕੰਮ ਕਰਦਾ ਤਾਂ ਸਾਰੇ ਕੰਮ ਈਜ਼ੀ ਹੋ ਜਾਂਦੇ ਆ। ਤੇ ਫਿਰ ਇਹ ਬਾਰਾਂ ਹਜ਼ਾਰ ਕੀ, ਮੇਰੇ ਹਿਸਾਬ ਨਾਲ ਆਪਾਂ ਪੰਜ ਛੇ ਮਹੀਨੇ ਹੋਏ ਸੀ instagram ਤੇ ਕੰਮ ਕਰਦਿਆਂ ਨੂੰ, ਤੇ ਮੈਨੂੰ ਲੱਗਦਾ ਵੀ ਜੇ ਛੇ ਮਹੀਨੇ ਹੋਰ ਆਪਾਂ ਨੇ ਚੰਗੀ ਤਰ੍ਹਾਂ ਕੰਮ ਕੀਤਾ ਤਾਂ ਪੰਜਾਹ ਹਜ਼ਾਰ ਆਪਾਂ ਫੋਲੋਅਰ ਟਪਾ ਦਾਂਗੇ।
ਹੂੰ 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 ਸਹੀ ਸਹੀ ਗੱਲ ਆ, ਸਹੀ ਗੱਲ ਆ। ਲੈ ਮੈਂ ਕਹਿੰਦਾ ਪੰਜਾਹ ਹਜ਼ਾਰ ਨਹੀਂ ਬਾਈ, ਲੱਖ ਹੋਵੇ ਬਾਈ ਦੇ, ਕਿਉਂਕਿ ਮਿਹਨਤ ਨੂੰ ਫਲ ਲੱਗਦੇ ਆ।
ਹੂੰ
ਜਿਹੜੇ ਭਰਾ ਮਿਹਨਤ ਕਰਦੇ ਆ, ਤੇ ਕਿਸੇ ਟਾਈਮ ਅਸੀਂ ਵੀ ਬਹੁਤ ਸਟਰਗਲ ਦੇਖਿਆ, ਮਿਹਨਤ ਕਰ ਕਰਕੇ ਉਰੇ ਤੱਕ ਆਏ ਆ।
ਹੂੰ ਜੀ ਬਿਲਕੁਲ।
ਤੇ ਅੱਜ ਦੇ ਜਿਹੜੇ ਯੂਥ ਨੂੰ ਆ, ਫੋਨ ਸਭ ਦੇ ਕੋਲ ਹੈ, ਕੋਈ ਲੱਖ ਦਾ ਲੈ ਕੇ ਬੈਠਾ, ਕੋਈ ਪੰਜਾਹ ਹਜ਼ਾਰ ਦਾ, ਕੋਈ ਡੇਢ ਲੱਖ ਦਾ। ਤੇ ਪਹਿਲਾਂ ਭਾਈ ਤੁਸੀਂ ਤਾਂ ਐਂਡਰੋਇਡ ਦੇ ਵਿੱਚ ਹੀ ਕੰਮ ਕਰ ਰਹੇ ਸੀ, ਫੋਨ ਵੀ ਮੇਰੇ ਹਿਸਾਬ ਨਾਲ ਕੋਈ ਮੈਟਰ ਨਹੀਂ ਕਰਦਾ।
ਬਿਲਕੁਲ ਵੀਰੇ, ਮੈਂ ਤਾਂ ਸੈਮਸੰਗ ਹੂੰ ਨਾ, ਇਹਦੇ ਵਿੱਚ ਆਪਾਂ ਕਹਿ ਦਿੰਦੇ ਆ ਨਾ ਵੀ ਆਈਫੋਨ ਚਲਾਵਾਂਗੇ ਆਪਾਂ instagram, ਉਹ ਗੱਲ ਨਹੀਂ ਹੁੰਦੀ।
ਹੂੰ ਹੂੰ
ਮੈਂ ਸੈਮਸੰਗ ਫੋਨ ਯੂਜ਼ ਕੀਤਾ A ਬਾਈ, ਤੇ ਉਹ ਫੋਨ ਦੇ ਵਿੱਚ ਵੀ ਮੇਰੇ instagram ਤੇ ਵਿਊ ਇੱਕ ਲੱਖ, ਦੋ ਲੱਖ, ਅੱਠ ਲੱਖ ਤੱਕਰ ਵੀ ਆਉਂਦੇ ਰਹੇ ਆ।
ਅੱਛਾ, ਆਂਦੇ ਰਹੇ ਆ ਵੀ ਉਹ। ਇਹ ਮਤਲਬ ਉਹੀ ਗੱਲ ਆ ਮਿੱਤਰੋ।
ਹੂੰ
ਤੇ ਬਹੁਤ ਭਰਾ ਸਾਨੂੰ ਕਹਿੰਦੇ ਰਹਿੰਦੇ ਆ, ਮੈਨੂੰ ਵੀ ਬਹੁਤ ਮੈਸੇਜ ਆਉਂਦੇ ਆ ਕਿ ਭਾਜੀ ਅਸੀਂ ਆਪਣੇ ਨੂੰ ਕਿਵੇਂ ਗਰੋ ਕਰੀਏ, ਕਿਵੇਂ ਅਸੀਂ ਪੇਜ ਚਲਾਈਏ, ਪਰ ਲੋਕ ਸਬਰ ਨਹੀਂ ਹੈਗਾ।
ਬਾਈ ਉਹ ਗੱਲ ਆ ਨਾ ਵੀ ਸਬਰ ਨਹੀਂ ਹੈ।
ਸਬਰ ਕੀ ਹੈ, ਉਹ ਚਾਹੁੰਦੇ ਆ ਵੀ ਇੱਕ ਦਿਨ ਦੇ ਵਿੱਚ ਸਾਢੇ ਪੰਜ ਪੰਜ ਹਜ਼ਾਰ ਫੋਲੋਅਰ ਵਧਣ, instagram ਇੱਕ ਦਿਨ 'ਚ ਸਾਡੀ ਰੀਲਾਂ ਨੂੰ ਵਿਊ ਦੇਣ।
ਨਹੀਂ ਜੀ ਬਿਲਕੁਲ।
ਇਹ ਚੀਜ਼ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਹੁੰਦਾ। ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਭਾਜੀ ਮੈਂ ਵੀ ਆਪਣਾ ਚੈਨਲ ਕ੍ਰੀਏਟ ਕੀਤਾ ਸੀਗਾ।
ਓਕੇ।
ਇੱਕੀ ਦਾ ਬਾਈ, ਤੇਈ, ਚੌਵੀ, ਪੱਚੀ, ਅੱਜ ਪੱਚੀ ਚੱਲ ਰਿਹਾ। ਲੇਕਿਨ ਸਟਰਗਲ ਉਹ ਟਾਈਮ ਦੇ ਵਿੱਚ, ਚਲੋ ਅੱਜ ਅੱਸੀ ਹਜ਼ਾਰ ਫੋਲੋਵਰ ਜਿਵੇਂ ਮੇਰੇ ਹੋਏ ਆ, ਲੇਕਿਨ ਉਹਨੂੰ ਟਾਈਮ ਲੱਗਿਆ।
ਸਟਰਗਲ। ਹੂੰ ਹੂੰ ਬਿਲਕੁਲ।
ਤੇ ਅੱਜ ਕੱਲ੍ਹ ਲੋਕ ਕੀ ਸੋਚਦੇ ਆ, ਜੇ ਆਪਾਂ ਪ੍ਰਮੋਸ਼ਨ ਕਰਦੇ ਆ, ਤੇ ਇੱਕ ਪ੍ਰਮੋਸ਼ਨ ਦਾ ਸਭ ਤੋਂ ਬੜਾ ਮੁੱਦਾ ਪ੍ਰਮੋਸ਼ਨ ਦਾ ਆਉਂਦਾ ਹੈ।
ਹੂੰ ਬਿਲਕੁਲ
ਲੋਕ ਕਹਿੰਦੇ ਆ ਵੀ ਮੇਰੇ ਲੱਖ ਫੋਲੋਵਰ ਆ, ਮੇਰੇ ਮਿਲੀਅਨ ਆ, ਲੇਕਿਨ ਪ੍ਰਮੋਸ਼ਨ ਨਹੀਂ ਆਉਂਦੀ। ਆਹ ਗੱਲ ਹੁੰਦੀ ਆ, ਕਿਉਂ ਕਿਉਂ ਨਹੀਂ ਹੁੰਦੀ?
ਹੁੰਦੀ ਆ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਸਭ ਤੋਂ ਬੜਾ ਪੁਆਇੰਟ ਆ ਮਿੱਤਰੋ।
ਹਾਂ
ਇਹ ਇਸ ਕਰਕੇ ਨਹੀਂ ਹੁੰਦੀ, ਆਪਾਂ ਫੇਸ ਨਹੀਂ ਕਰਦੇ, ਆਪਾਂ ਬੋਲਦੇ ਨਹੀਂ, ਆਪਾਂ ਲੋਕਾਂ ਨੂੰ ਦਿਖਾਉਂਦੇ ਨਹੀਂ ਕਿ ਬਈ ਯਾਰ ਕੀ ਹੋ ਰਿਹਾ ਸ਼ਹਿਰ ਦੇ ਵਿੱਚ, ਕੀ ਨਹੀਂ ਹੋ ਰਿਹਾ।
ਹਾਂ, ਫੇਸ ਨਹੀਂ ਕਰਦੇ ਹੈਗੇ। ਕੀ ਨਹੀਂ ਹੋ ਰਿਹਾ।
ਇਹ ਸਭ ਤੋਂ ਬੜੇ ਪੁਆਇੰਟ ਹੈ।
ਹੂੰ
ਇਸ ਚੀਜ਼ਾਂ ਕਰਕੇ ਹੀ ਹੁੰਦਾ ਹੈ। ਪ੍ਰਮੋਸ਼ਨ ਇਸ ਤਰੀਕੇ ਨਾਲ ਵਧਣੀ ਆ, ਜਦੋਂ ਆਪਾਂ ਫੇਸ ਹੀ ਨਹੀਂ ਕਰ ਰਹੇ, ਲੋਕਾਂ ਨੂੰ ਦੱਸੇ ਨਹੀਂ ਰਹੇ, ਵਿਊ ਵੀ ਆਣੇ ਆ।
ਸਹੀ ਗੱਲ ਆ।
ਸ਼ਹਿਰ ਦੇ ਵਿੱਚ ਚਿਹਰਾ ਬਣਦਾ ਇੱਕ, ਤੁਹਾਡਾ ਸ਼ਹਿਰ ਸਰਹਿੰਦ ਦੇ ਵਿੱਚ ਚਿਹਰਾ ਬਣਿਆ।
ਹਾਂ, ਅਪ ਮੈਂ ਮੈਂ ਪਰਮਜੀਤ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਮੈਂ ਫੇਸਬੁੱਕ ਤੇ ਕੰਮ ਤਕਰੀਬਨ ਪੰਜ ਸਾਲ ਤੋਂ ਕਰ ਰਿਹਾ ਔਰ ਮੈਨੂੰ ਲੱਗਦਾ ਵੀ ਫੇਸਬੁੱਕ ਨੇ ਮੈਨੂੰ ਇੰਨਾ ਕੁਝ ਦਿੱਤਾ ਤੇ ਸ਼ੋਹਰਤ ਵੀ ਦਿੱਤੀ ਆ ਤੇ ਦੌਲਤ ਵੀ ਦਿੱਤੀ ਆ।
ਅੱਛਾ, ਹੂੰ
ਔਰ ਰੈਪੂਟੇਸ਼ਨ ਵੀ ਦਿੱਤੀ ਆ।
ਹੂੰ ਸਹੀ ਗੱਲ ਆ।
ਮਤਲਬ ਹਰ ਇੱਕ ਮਤਲਬ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜਿਹੜਾ, ਚਾਹੇ ਬਜ਼ੁਰਗ ਸਾਹਿਬਾਨ ਨੇ ਸਾਡੇ, ਚਾਹੇ ਸਾਡੀਆਂ ਭੈਣਾਂ, ਚਾਹੇ ਸਾਡੇ ਨੌਜਵਾਨ ਮੁੰਡੇ ਆ, ਮਤਲਬ ਪਹਿਚਾਣ ਲੈਂਦੇ ਆ ਬਾਈ ਅਮਨ ਬਾਈ ਆ ਗਿਆ, ਠੀਕ ਨੀ?
ਇਹੀ ਆ, ਇਹ ਹਾਈਪ, ਇਹ ਇੱਕ ਫੇਮ ਹੁੰਦਾ ਤੇ ਇਹ ਮਤਲਬ ਕਿ ਇਹ ਲੈਣੀ ਸੌਖੀ ਨਹੀਂ ਹੈਗੀ ਫੇਮ ਵੀ।
ਹੂੰ ਹਾਂ,
ਇਹ ਕਹਿੰਦਾ ਯਾਰ ਬਈ ਹਾਂ ਯਾਰ, ਹੁਣ ਜਿਹੜਾ ਕੋਈ ਤੀਸਰਾ ਦੇਖਦਾ ਉਹਨੂੰ ਐ ਲੱਗਦਾ ਰੀਲ ਪਾਈ ਚੜ ਗਿਆ, ਤੇ ਰੀਲ ਪਾਈ ਸੀ ਪੈ ਗਈ ਬਾਈ ਦੀ ਭੱਜ ਲਈ ਹਨਾ, ਤੁੱਕਾ ਲੱਗ ਗਿਆ।
ਸਹੀ ਗੱਲ, ਸਹੀ ਗੱਲ ਹੈ ਤੁਹਾਡੀ। ਭੱਜ ਲਈ, ਭੱਜ ਲਈ, ਸਹੀ ਗੱਲ ਹੈ।
ਤੇ ਇਹ ਚੀਜ਼ਾਂ ਨਹੀਂ ਹੁੰਦੀਆਂ, ਤੁੱਕੇ ਨਹੀਂ ਲੱਗਦੇ ਹੈਗੇ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣੀ, ਫਿਰ ਕ੍ਰੀਏਟ ਕਰਨੀ, ਫਿਰ ਆਡੀਓ ਦੇਖਣਾ ਕਿਹੜਾ ਲਾਣਾ ਹੈ, ਕਿਹੜਾ ਟ੍ਰੈਂਡਿੰਗ ਚੱਲ ਰਿਹਾ, ਫਿਰ ਐਡਿਟ ਕਰਨਾ, ਮਤਲਬ ਇੱਕ ਨਹੀਂ ਘੱਟੋ ਘੱਟ ਵੀ ਸੌ ਇਹੋ ਜਿਹੇ ਪੰਗੇ ਆ ਜੇ ਜਿਸ ਕਰ ਜਿਸ ਨਾਲ ਆਪਾਂ ਅੱਗੇ ਗਰੋ ਕਰ ਸਕਦੇ ਆ ਪੇਜ ਨੂੰ।
ਹਾਂ, ਬਹੁਤ ਮਿਹਨਤ ਕਰਨੀ ਪੈਂਦੀ। ਬਿਲ ਬਿਲਕੁਲ ਕਰ ਸਕਦੇ ਆ। ਤੇ ਬਾਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਨੌਜਵਾਨ ਸਾਡੇ ਸਰਹੰਦ ਦੇ ਨੇ, ਮੈਨੂੰ ਬਹੁਤ ਵਾਰ ਕਹਿੰਦੇ ਆ ਵੀ ਸਾਡਾ ਅਕਾਊਂਟ ਨਹੀਂ ਚੱਲਦਾ, ਵੀ ਠੀਕ ਕਰ ਦਿਓ।
ਹੂੰ
ਮੈਂ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ, ਚਾਹੇ ਮੇਰੀਆਂ ਭੈਣਾਂ ਨੇ, ਚਾਹੇ ਕਿਸੇ ਨੇ ਕੋਈ ਬੁਟੀਕ ਖੋਲ੍ਹਿਆ ਹੋਇਆ, ਚਾਹੇ ਕੋਈ ਬਿਜ਼ਨਸ ਖੋਲ੍ਹਿਆ ਹੋਇਆ, ਕੋਈ ਸ਼ਾਪ ਖੋਲ੍ਹੀ ਹੋਈ ਹੈ, ਚਾਹੇ ਆਪਣੇ ਨੌਜਵਾਨ ਮੁੰਡੇ ਨੇ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਤੱਕ ਜਿਨ੍ਹਾਂ ਨੇ ਸ਼ਾਪਸ ਕੀਤੀਆਂ ਹੋਈਆਂ, ਬਾਈ ਮੈਂ ਇਹ ਗੱਲ ਕਹਿੰਦਾ ਵੀ ਇਹ ਪ੍ਰਮੋਸ਼ਨ ਅਸੀਂ ਵੀ ਕਰਦੇ ਆ, ਠੀਕ ਆ, ਪ੍ਰਮੋਸ਼ਨ ਦੇ ਬਾਈ ਹਰੇ ਹਰ ਬੰਦਾ ਕਰਦਾ, ਉਹਨੂੰ ਕੁਛ ਨਾ ਕੁਛ ਪੈਸੇ ਦਿੰਦੇ ਆ ਦੁਕਾਨਦਾਰ, ਠੀਕ ਆ।
ਹੂੰ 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 ਹੂੰ
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਕੋਈ ਬੰਦਾ ਸਿੱਖਣਾ ਚਾਹੁੰਦਾ, ਕੋਈ ਦੁਕਾਨਦਾਰ ਵੀ ਮੇਰੇ ਕੋਲ ਆ ਜਾਵੇ, ਕੋਈ ਭਰਾ ਵੀ ਆ ਜਾਵੇ, ਤਾਂ ਮੈਂ ਬਾਈ ਉਹਨੂੰ ਫ੍ਰੀ ਦੇ ਵਿੱਚ ਇੰਸਟਾਗ੍ਰਾਮ ਤੇ ਕੰਮ ਸਿਖਾਊਂਗਾ, ਕਿਉਂਕਿ ਕਹਿੰਦੇ ਨਹੀਂ ਹੈ ਵੀ ਜੇ ਆਪਣੇ ਕੋਲ ਕੋਈ ਹੁਨਰ ਆ ਉਹਨੂੰ ਵੰਡੋ, ਠੀਕ ਨੀ?
ਹੂੰ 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 ਸਹੀ ਗੱਲ ਆ। ਇਹ ਬੂਟਾ ਹੁੰਦਾ ਮਿੱਤਰੋ, ਇਹ ਇੱਕ ਆਪਾਂ ਕਹਿੰਦੇ ਇੱਕ ਬੂਟਾ ਲੱਗਦਾ।
ਹਾਂ।
ਅੱਜ ਮੈਂ ਤੁਹਾਨੂੰ ਗੱਲ ਇੱਕ ਕਹਿਣਾ ਚਾਹੁੰਦਾ, ਇਹ ਜਿਹੜਾ ਅਮਨ ਹੈ, ਇੱਕ ਬੂਟਾ ਮੈਂ ਲਾਇਆ ਸੀ ਸਰਹੰਦ ਦੇ ਵਿੱਚ।
ਹੂੰ ਹੂੰ
ਇਹਨੇ ਮੈਨੂੰ ਟਰੇ ਦੱਸਿਆ ਕਿ ਭਾਜੀ ਇੱਦਾਂ ਹਨਾ, ਇੱਕ ਬੂਟਾ ਲਾਇਆ ਸੀਗਾ, ਲੇਕਿਨ ਇਹ ਬੂਟਾ ਮੈਨੂੰ ਫਲ ਵੀ ਦੇ ਰਿਹਾ ਤੇ ਅੱਜ ਵੀ ਸਾਡੇ ਕੋਲ ਆਇਆ। ਚਲੋ ਪ੍ਰਮੋਸ਼ਨ ਵੀ ਦੇ ਰਿਹਾ, ਕੰਮ ਵੀ ਦੇ ਰਿਹਾ, ਲੇਕਿਨ ਅਗਰ ਮੈਂ ਇਹਨੂੰ ਗਰੋਥ ਨਾ ਕਰਦਾ, ਮੈਂ ਉਹਦਾ ਯਾਰ ਮੈਂ ਹੀ ਚੜ੍ਹ ਜਾ, ਇਹਨੂੰ ਕੀ ਲੋੜ ਹੈ, ਕਿਉਂਕਿ ਆਪਾਂ ਜਾਣਦੇ ਵੀ ਨਹੀਂ ਸੀ। ਨਹੀਂ, ਲੇਕਿਨ ਆਪਣਾ ਫਰਜ਼ ਹੈਗਾ ਆਪਾਂ ਵੀ ਅੱਗੇ ਸਾਰੇ ਭਰਾ ਅੱਗੇ ਵਧੋ। ਤੇ ਇਹਨੇ ਸਾਨੂੰ ਮੇਰੇ ਨੂੰ ਜਿਹੜੇ ਮੈਨੂੰ ਟ੍ਰੇਨਿੰਗ ਦਿੰਦੇ ਰਹੇ, ਸਿੱਖਦੇ ਰਹੇ, ਅਸੀਂ ਵੀ ਸਿੱਖੇ ਹਾਂ। ਤੁਸੀਂ ਵੀ ਸਿੱਖਣਾ ਚਾਹੁੰਦੇ ਹੋ, ਅਸੀਂ ਤੁਹਾਡੀ ਪੂਰੀ ਪ੍ਰੋਪਰ ਤੁਹਾਡੀ ਹੈਲਪ ਕਰਾਂਗੇ, ਤੁਹਾਨੂੰ ਗਾਈਡ ਕਰਾਂਗੇ। ਘੈਂਟ ਘੈਂਟ ਵੀਡੀਓ ਆਉਂਦੀਆਂ ਰਹਿਣੀਆਂ, ਕਿਵੇਂ ਗਰੋ ਕਰ ਸਕਦੇ ਹੋ। ਤੇ ਬਾਕੀ ਸਾਰਿਆਂ ਦਾ ਧੰਨਵਾਦ, ਤੇ ਬਾਕੀ ਅਮਨ ਬਾਈ ਦਾ ਵੀ ਧੰਨਵਾਦ।
ਇੱਕ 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 ਮੈਂ ਗੱਲ ਇਹ ਕਹਿਣਾ ਚਾਹੁੰਦਾ ਬਾਈ, ਜਦੋਂ ਕੋਈ ਬੰਦਾ ਨਾ ਗਰੋਥ ਕਰਦਾ ਤੇ ਆਪਾਂ ਕਹਿ ਤਾਂ ਦਿੰਦੇ ਆ ਕਿ ਪੰਜਾਬੀ ਪੰਜਾਬੀ ਦੇ ਨਾਲ ਖੜਾ, ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਪੰਜਾਬੀ ਪੰਜਾਬੀ ਦੀਆਂ ਟੰਗਾਂ ਖਿੱਚ ਰਿਹਾ।
ਹੂੰ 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 ਹਾਂ ਸਹੀ ਗੱਲ ਆ। <laughs> ਗੱਲ ਸਹੀ ਆ।
ਹੁਣ ਪ੍ਰਵਾਸੀ ਪ੍ਰਵਾਸੀ ਕਹਿ ਰਹੇ ਆ ਕਿ ਪ੍ਰਵਾਸੀ ਇੱਥੇ ਆ ਗਏ, ਵਸ ਗਏ, ਉਹਨਾਂ ਨੂੰ ਭਜਾਓ, ਠੀਕ ਆ ਵੀਰੇ, ਮੈਂ ਤੁਹਾਡੇ ਨਾਲ ਐਗਰੀ ਆ।
ਹਾਂ ਹਾਂ ਹਾਂ। ਹੂੰ ਹੂੰ
ਜਦੋਂ ਕਿ ਪੰਜਾਬ ਦਾ ਨੌਜਵਾਨ ਕੋਈ ਰੇਹੜੀ ਲਾ ਕੇ ਖੜਦਾ ਤਾਂ ਤੁਸੀਂ ਤਾਂ ਉਹਦੇ ਕੋਲ ਨਹੀਂ ਨਾ ਜਾਂਦੇ ਹੈਗੇ, ਉਹ ਵਿਚਾਰਾ ਖਾਲੀ ਖੜਾ ਹੁੰਦਾ ਤੇ ਪ੍ਰਵਾਸੀਆਂ ਕੋਲ ਭੀੜ ਲੱਗੀ ਹੁੰਦੀ ਆ।
ਨਹੀਂ ਜਾਂਦੇ, ਨਹੀਂ ਜਾਂਦੇ,
ਸੋ ਇਸੇ ਤਰੀਕੇ ਦੇ ਨਾਲ ਇੰਸਟਾਗ੍ਰਾਮ ਤੇ ਕੀ ਆ ਬਾਈ, ਜੇ ਹੁਣ ਮੈਂ ਥੋੜਾ ਜਿਹਾ ਗਰੋਥ ਕਰ ਗਿਆ ਜਾਂ ਮੇਰੇ ਵਰਗੇ ਕੋਈ ਹੋਰ ਨੌਜਵਾਨ ਗਰੋਥ ਕਰ ਗਏ, ਤਾਂ ਤੁਹਾਡੇ ਜਾਂ ਮੇਰੇ ਵਰਗੇ ਹੀ ਇੰਸਟਾਗ੍ਰਾਮਰ ਟੰਗਾਂ ਖਿੱਚਣ ਲੱਗ ਜਾਣਗੇ ਇੱਕ ਦੂਜੇ ਦੀ।
ਸਹੀ ਗੱਲ ਆ। ਹੂੰ ਹੂੰ ਵੀ ਇਹ ਕਿਉਂ ਚੜ ਗਿਆ, ਇਹ ਕਿਉਂ ਚੜ ਗਿਆ।
ਹਾਂ, ਇਹ ਨਹੀਂ ਹੋਣਾ ਚਾਹੀਦਾ ਯਾਰ। ਇਹ ਚੀਜ਼ਾਂ ਨੂੰ ਆਪਾਂ, ਹਰ ਇੱਕ ਬੰਦੇ ਨੇ ਰੋਟੀ ਖਾਣੀ ਆ ਤੁਹਾਡਾ।
ਨਹੀਂ, ਇਹ ਪੁਆਇੰਟ ਹੈਗਾ ਹੈ। ਦੇਖੋ ਤੁਸੀਂ ਇਹ ਵਧੋ, ਬਾਕੀ ਕਿਸਮਤ ਹੈ, ਕੋਈ ਕਿਸੇ ਦਾ ਅਕਾਊਂਟ ਨਹੀਂ ਖਰਾਬ ਕਰ ਸਕਦਾ।
ਹੂੰ ਹੂੰ
ਆਪਣੀ ਹਰ ਇੱਕ ਬੰਦੇ ਦੀ ਆਪਣੀ ਆਪਣੀ ਕਿਸਮਤ ਹੈ, ਕਿਵੇਂ ਅੱਗੇ ਵਧਣਾ ਹੈ, ਕਿਵੇਂ ਤੁਸੀਂ ਉਹ ਕਰਨਾ। ਦੇਖੋ ਇੱਕ ਦੂਜੇ ਦਾ ਸਾਥ ਨਾਲ ਚੱਲੋ, ਐ ਨਾ ਹੋਵੇ ਕਿ ਆਪਾਂ ਇੱਕ ਦੂਜੇ ਦੇ ਅਕਾਊਂਟ ਖਰਾਬ ਕਰਨ ਦੇ ਚੱਕਰਾਂ ਵਿੱਚ ਆਪਣਾ ਹੀ ਨੁਕਸਾਨ ਕਰਾ ਲਈਏ, ਠੀਕ ਨਹੀਂ ਹੈ।
ਹੂੰ ਬਿਲਕੁਲ।
ਜਿਹੜਾ ਬੰਦਾ ਬਾਰਾਂ ਹਜ਼ਾਰ ਤੇ ਪਹੁੰਚ ਸਕਦਾ ਛੇ ਮਹੀਨੇ 'ਚ, ਤੇ ਹੁਣ ਨੌਲੇਜ ਆ ਗਈ, ਉਹ ਮਹੀਨੇ 'ਚ ਵੀ ਬਾਰਾਂ ਹਜ਼ਾਰ ਤੇ ਪਹੁੰਚ ਸਕਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਲੱਖਾਂ ਤੇ ਜਾਊਗਾ। ਮਿਹਨਤ ਆ, ਬਾਕੀ ਮਿਹਨਤ ਕਰਦੇ ਰਹੋ, ਪਹੁੰਚਦੇ ਰਹੋਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ ਤੇ ਅਮਨ ਭਾਈ ਦਾ ਵੀ ਧੰਨਵਾਦ। ਬਾਕੀ thank you,
ਸੋ ਪਰਮਜੀਤ, ਧੰਨਵਾਦ ਤੁਹਾਡਾ, ਤੁਸੀਂ ਅੱਜ ਸਾਨੂੰ ਫਸਟ ਪੋਡਕਾਸਟ ਤੇ ਬੁਲਾਇਆ। Thank you so.
thank you by.